ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਬਾਈ ਨਾਲ ਪਹੁੰਚ ਚੁੱਕੇ ਆਪਾਂ, ਬਾਈ ਕਾਲੂ ਹੋਣਾ ਤੇ ਗੁਰਦਿਆਲ ਸਿੰਘ ਜੀ।
ਹਾਂਜੀ ਹਾਂਜੀ।
ਤੇ ਚਲੋ ਸੋਹਣਾ ਕੰਮ ਕਰਦੇ ਬਾਈ ਨੇ, ਮਾਲ ਵੀ ਬੜਾ ਵਧੀਆ ਹੁੰਦਾ, ਰੇਟ ਵਿੱਚ ਹੁੰਦਾ। ਤੇ ਚਲੋ ਅੱਜ ਵੀ ਬਾਈ ਨੂੰ ਗਾਵਾਂ ਲੈ ਕੇ ਤੇ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਆਹ ਤਾਂ ਮੈਚਿੰਗ ਕੀਤੀ ਮੇਰੇ ਨਾਲ।
ਹਾਂਜੀ, ਅੱਜ ਮੈਚਿੰਗ ਹੋ ਗਈ ਜੇ। ਅੱਜ ਵੀਡੀਓ ਵੀ ਬਣਨ ਲੱਗੀ ਆ ਨਾਲ ਲੱਗ ਕੇ, ਅੱਜ ਮੈਚਿੰਗ ਵੀ ਹੋ ਗਈ ਆ।
ਚਲੋ ਚਲੋ, ਹੋਰ ਸੁਣਾਓ ਕਿਵੇਂ?
ਹਾਂਜੀ,
ਵਧੀਆ ਕੰਮ
ਵਧੀਆ ਵਧੀਆ ਭਾਈ।
ਵਧੀਆ ਕੰਮ ਵਧੀਆ ਚੱਲੀ ਜਾਂਦਾ ਸੰਦੀਪ ਭਾਜੀ।
ਚੱਲਦਾ ਪਿਆ, ਮੌਜਾਂ ਲੱਗੀਆਂ?
ਹਾਂਜੀ ਹਾਂਜੀ, ਮੌਜਾਂ ਜੀ।
ਮੌਜਾਂ ਹੀ ਨੇ। ਬਾਕੀ ਬਾਈ ਜੀ ਇਹ ਜਾਣਾ ਰੇਟ ਥੋੜਾ ਸਹੀ ਆ, ਮਾਲ ਸੋਹਣਾ ਸਾਫ ਸੁਥਰਾ
ਹਾਂਜੀ ਹਾਂਜੀ। ਨਹੀਂ, ਮਾਲ ਸੰਦੀਪ ਭਾਜੀ ਨਹੀਂ ਰੁਕਦਾ। ਚਲੋ ਬਾਬੇ ਦੀ ਕਿਰਪਾ ਗੁਰੂ ਰਾਮਦਾਸ ਦੀ, ਮਾਲ ਵਿਕਦਾ ਜਾਂਦਾ।
ਨਹੀਂ ਰਹੋ ਬਸ ਜੀ ਬਸ। ਚਲੋ ਐਂ ਹੀ ਰੱਖੇ ਮਹਾਰਾਜ, ਐਂ ਤਰੱਕੀਆਂ ਬਖਸ਼ੇ ਕਿ ਨਹੀਂ ਜੀ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਅੱਜ ਕਿੰਨੀਆਂ ਬਾਈ ਜੀ ਫਿਰ?
ਅੱਜ
ਅੱਜ ਪੰਜ ਭਾਈ ਆ।
ਆਹ ਲੈ ਜਲਦੀ ਜਲਦੀ ਫੜੀਆਂ ਲੱਗਦੀਆਂ ਮੈਨੂੰ।
ਹਾਂਜੀ ਹਾਂਜੀ।
ਅੱਜ ਪੰਜ ਜੇ।
ਸਾਥੀ ਗਾਵਾਂ ਦੋ ਭਾਈ ਸੇਲ ਹੋ ਗਈਆਂ ਜੀ, ਸਰਪੰਚ ਸਾਹਿਬ ਵੀ ਉਥੋਂ ਪੱਬਰ ਵਾਲੀਆਂ।
ਸੇਲ ਤਾਂ ਹੋ ਹੀ ਜਾਣੇ ਬਾਈ ਜੀ, ਹੁਣ ਤੇ ਅੱਡਾ ਹੀ ਇਹੋ ਜਿਹੇ
ਹਾਂਜੀ ਹਾਂਜੀ, ਉਹ ਨਾਲ ਲੈ ਗਏ ਆ।
ਨਹੀਂ, ਡੱਕ ਕੇ ਰੱਖੀਆਂ ਫਿਰ ਵੀ ਭਾਜੀ ਅਸੀਂ ਪੰਜ।
ਬਾਈ ਬੈਠੇ ਆ। ਸਾਨੂੰ ਬੜੇ ਫੋਨ ਆਉਂਦੇ ਬਾਈ ਜੀ, ਇਹ ਰੇਟ ਹੀ ਬੜਾ ਬਾਈ।
ਹਾਂਜੀ
ਮੈਂ ਕਿਹਾ ਜੀ ਹੁਣ ਕੀ ਕਰੀਏ, ਰੇਟ ਭਾਜੀ ਹੁਣ ਉਹਨਾਂ ਦਾ।
ਭਾਜੀ, ਹੁਣ ਚਲੋ ਮਾਲ ਜਾਇਜ਼ ਮਿਲ ਜਾਂਦਾ, ਆਪਾਂ ਵੀ ਜਾਇਜ਼ ਪਾ ਦਿੰਨੇ ਆ, ਠੀਕ ਹੈ ਕਿ ਨਹੀਂ?
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ। ਚਲੋ
ਗੱਲ ਆ ਵਾ, ਜੇ ਪਿੱਛੋਂ ਮਾਲ ਤਿੱਖਾ ਹੋਵੇ ਤਾਂ ਅਸੀਂ ਤਿੱਖਾ ਕਰ ਦਈਏ, ਤੇ ਬਾਕੀ ਅਸੀਂ ਦੋ ਦੋ ਹਜ਼ਾਰ ਵਾਲਾ ਕੰਮ ਆ।
ਨਾ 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 ਬਿਲਕੁਲ ਹਾਂ ਹਾਂਜੀ
ਪਹਿਲਾਂ ਵੀ ਦੋ ਹਜ਼ਾਰ ਵਾਲਾ ਸੀ ਤੇ ਸੰਦੀਪ ਭਾਜੀ ਹੁਣ ਵੀ ਵੀਡੀਓ ਤੇ ਵੀ ਦੋ ਹਜ਼ਾਰ ਵਾਲਾ ਹੀ ਆ।
ਐਂ ਹੀ ਹੈ ਜੀ, ਐਂ ਹੀ ਹੈ।
ਹਾਂ, ਤੇ ਬੜਾ ਵਾ ਦੋ ਹਜ਼ਾਰ ਗੁਰੂ ਰਾਮਦਾਸ ਵਾਧੂ ਦੇਈ ਜਾਣ ਡਿਆ।
ਬਹੁਤ ਬਹੁਤ ਵਾਧੂ ਦੇ ਜੀ ਬਾਈ, ਵਾਧੂ ਦੇ।
ਹਾਂਜੀ।
ਚਲੋ ਅੱਜ ਫਿਰ ਕਿੰਨੀਆਂ ਸੱਤ ਕਾ ਹੈਗੀਆਂ?
ਹਾਂ,
ਪੰਜ।
ਨਹੀਂ, ਪੰਜ ਭਾਜੀ।
ਨਹੀਂ, ਅੱਜ ਪੰਜ ਜੇ, ਤਿੰਨ ਸੂਈਆਂ ਜੇ ਤੇ ਦੋ ਗੱਬਣਾ ਜੇ।
ਸ਼ੁਰੂ ਕਰੋ ਇੱਧਰ, ਦੋ ਗੱਬਣਾ।
ਹਾਂਜੀ, ਇਹ ਵਿੱਚ ਹਾਂਜੀ
ਇਹ ਸੂਈ ਆ ਨਾ ਜੀ। ਦੁੱਧ ਕਿੰਨਾ ਜੀ?
ਬਾਰਾਂ ਕਿਲੋ ਸੰਦੀਪ ਭਾਜੀ ਇਹਦੇ ਥੱਲੇ ਬੋਲਾ ਵਾ।
ਬਾਰਾਂ ਕਿਲੋ।
ਹਾਂਜੀ, ਅੱਜ ਦੂਜਾ ਦਿਨ ਆ, ਸਮਝ ਲਓ ਸਵੇਰੇ ਤੀਜਾ ਚੜ ਜਾਣਾ।
ਕਾਲੋ ਜੀ ਪਲਣਾ ਮੂੰਹ ਮਾ ਦਿਖਾਓ ਕਰਾਂ ਚੰਗੀ ਤਰ੍ਹਾਂ। ਲਓ ਜੀ ਵੇਖੋ ਕਰਾਂ ਖੂਬਸੂਰਤੀ ਵੇਖੋ ਵੈੜ ਤੇ, ਤੇ ਸੋਹਣੀ ਵੈੜ ਆ।
ਹਾਂ,
ਹੁਣ ਤੋਰੋ ਲੰਮੀ, ਦੋ ਦੰਦ ਵੈੜ ਆ, ਤੇ ਵੇਖੋ ਜਿਵੇਂ ਜਗਰਾਉਂ ਮੇਲੇ ਤੁਰੇ ਫਿਰਦੇ ਹੁੰਦੀ ਆ ਪੀੜੇ ਆ, ਵੇਖੇ ਕਿ ਲੇਵਾ ਖਾਣ ਤੋਂ ਹੋਰ ਬਣਾ ਲੈਂਦੀ ਆ।
ਦੋ ਦੰਦ ਜੇ। ਖੁੱਲਾ ਡੱਲਾ ਬੜਾ ਬੜਾ ਥਣ ਸੰਦੀਪ ਭਾਜੀ,
ਹਾਂ ਭਾਈ, ਪਸ ਪਸ਼ੂ ਕੇ ਬੜਾ ਕਰਦੇ ਸੀ, ਪਸ਼ੂ ਕੇ
ਹਾਂਜੀ
ਬੜਾ ਥਣ ਕੱਢ ਜਾਂਦੀ ਹੈ।
ਬੜਾ ਭਾਈ ਥਣ ਕਰਦੇ ਹੁੰਦੇ। ਬਾਕੀ ਠੰਡੀ ਠੰਡੀ ਆ ਇਹ।
ਚੀਜ਼ਾਂ ਫਿਰ ਕੱਢ ਕੇ ਲੈ ਆਈ ਆ ਨਾ, ਸੋਹਣੀਆਂ ਚੀਜ਼ਾਂ।
ਹਾਂ ਹਾਂਜੀ ਹਾਂਜੀ।
ਆ ਜਾਓ।
ਤੁਹਾਨੂੰ ਸੰਦੀਪ ਭਾਜੀ ਕਿਹਾ ਸੀ ਵੀ ਅਗਲੀ ਵੀਡੀਓ 'ਚ ਡੈਨਮਾਰਕ ਵੱਛੀ ਪਾਉਣੀ ਆ।
ਨਹੀਂ ਚਲੋ ਚਲੋ ਵਧੀਆ।
ਹਾਂਜੀ ਹਾਂਜੀ।
ਬੱਚਾ ਆ ਗਿਆ ਮਗਰ ਹਨਾ।
ਹਾਂ, ਬੱਚਾ ਆ ਗਿਆ ਤੇ ਵੱਛੀ ਆ ਜਾਂਦੀ ਤੇ ਬੜਾ ਨਮੂਨਾ ਸੀ।
ਚੱਲ ਮੈਂ ਨਜ਼ਾਰੇ ਬਣ ਗਿਆ ਸੀ।
ਬੱਚੀ ਵੀ ਭਾਜੀ ਵੇਖੋ, ਬੱਚਾ ਵੀ ਵੇਖ ਲਓ, ਬੱਚੇ ਦਾ ਪਿਆਰਾ।
ਬੱਚਾ ਵੀ ਮੈਂ ਉਹ ਡਬਲ ਹੀ ਡਬਲ ਹੀ ਕੰਮ ਬਣਿਆ ਪਿਆ ਬੱਚੇ ਦਾ ਵੀ ਅੱਜ।
ਬੜਾ ਨਾ ਇੱਕ ਬੰਦਾ ਅੱਜ ਦਾ ਸਵੇਰੇ ਚੇਚਾ ਵੱਛਾ ਵੇਖਣੀ ਆ ਗਿਆ, ਆਂਦਾ ਵੱਛੀ ਆਇਆ, ਨਹੀਂ ਵੱਛੀ ਨਹੀਂ ਆ, ਵੱਛਾ ਵਾ। ਹਾਂਜੀ ਸੰਦੀਪ ਭਾਜੀ, ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ ਆ।
ਹਾਂਜੀ ਫਿਰ ਨਹੀਂ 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 ਤੁਸੀਂ
ਹਾਂਜੀ,
ਦੱਸ
ਇੱਕੋ ਹੀ ਮੁੱਲ ਕਰਨਾ ਅੱਜ, ਇੱਕੋ ਹੀ ਕੋਈ ਘਟਾਣੇ ਬਸ ਛੋੜ ਹੀ ਦੋ ਸੌ ਜਾਂ ਤਿੰਨ ਸੌ ਪੰਜ ਸੌ ਬਸ
ਇੱਕੋ ਹੀ ਕਰੀਏ ਬਸ। ਚਲੋ ਠੀਕ ਆ ਭਾਜੀ, ਛਪੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ, ਪੰਜ ਸੌ ਛੱਡ ਦਾਂਗੇ ਸੰਦੀਪ ਭਾਜੀ।
ਬਸ ਛੋੜ ਹੀ ਹੋਣੀ ਆ। ਆ ਜਾਓ ਚਲੋ ਵੇਖੀ ਰੇਟ ਵੇਖੀ ਚੱਲੋ ਕਰੇ ਬਾਈਆਂ ਦੇ ਐ ਥਾਪੀਆਂ ਮਾਰਦੀਆਂ ਲੇਵਿਆਂ ਦੇ।
ਹਾਂ ਹਾਂਜੀ ਹਾਂਜੀ।
ਇਹ ਵੀ ਸੂਈ ਆ ਜਰਸੀ ਵੇੜ
ਇਹ ਵੀ ਸੂਈ ਜਰਸੀ, ਇਹਦੇ ਥੱਲੇ ਬਾਰਾਂ ਕਿਲੋ ਖੁੱਲਾ ਡੁੱਲਾ ਬੋਲਾ ਇਹਦੇ ਥੱਲੇ ਵੀ।
ਬਾਰਾਂ ਕਿਲੋ ਵਸ਼ੀ ਮਗਰ ਹੈ ਜੀ, ਬਾਰਾਂ ਕਿਲੋ ਖੁੱਲਾ ਡੁੱਲਾ ਦੁੱਧ ਵੇਖੋ ਕਰਾ
ਹਾਂਜੀ, ਇਹਦੇ ਮਗਰ ਵੱਛੀ ਜੇ। ਹਾਂ, ਚੱਲ ਪੁੱਤ।
ਭਾਜੀ ਬਰੀਡ, ਭਾਜੀ ਬਰੀਡ ਵੇਖ ਲਓ, ਜਰਸੀ ਜਰਸੀ ਇਹ ਨਹੀਂ ਵੀ ਛੋਟੀ ਜਰਸੀ ਆ, ਜਰਸੀ ਛੋਟੀ ਨਹੀਂ ਆ।
ਦੇ। ਬਰੀਡ ਪੂਰੀ ਸੋਹਣੀ ਹੈ ਬਾਈ ਜੀ। ਹਾਂਜੀ ਨਹੀਂ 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 ਸੋਹਣੀ ਸੋਹਣੀ ਵੈੜ ਆ ਬਾਈ ਜੀ, ਸੋਹਣੀ ਵੈੜ ਆ। ਮੂੰਹ ਮਾ ਦਿਖਾਓ ਕਰਾ ਦੇ।
ਹਾਂ,
ਹੁਣ ਇਹ ਪੰਜਾਬ ਦੀ ਨਾਲ ਪਰ ਹੋਊ ਪੰਜਾਬ ਦੀ ਮੇਰੇ ਨਾਲੇ
ਹਾਂਜੀ ਹਾਂਜੀ ਭਾਈ, ਪੰਜਾਬ ਦੀ ਆ
ਵੇਖੋ ਬੂਥੀ ਵੇਖੋ ਸੰਦੀਪ ਭਾਜੀ।
ਪੰਜਾਬ ਦੀ ਹੈ ਜੀ। ਤੋਰੋ ਤੋਰੋ ਕਰਾ ਦੇ ਵੇਖੋ ਚੁਆਈ ਹੈ ਵਧੀਆ ਕਾਲੂ ਜੀ।
ਬਿਲਕੁਲ ਬਿਲਕੁਲ ਓਕੇ ਭਾਜੀ, ਕੋਈ ਭੂਰ
ਓਕੇ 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 ਰਿਪੋਰਟਾਂ।
ਓਕੇ
ਛਟਾ ਨਹੀਂ।
ਹਾਂਜੀ,
ਚੱਲਾਂ ਦੋ ਕਰਾਂ ਦੇ।
ਹਾਂਜੀ ਫਿਰ।
ਸੰਦੀਪ ਭਾਜੀ, ਜੇ ਹਾਂ ਨਾ ਅੱਜ ਹਾਂ ਨਾ ਹੀ ਚੱਲੂਗੀ।
ਹਾਂ ਨਹੀਂ,
ਹਾਂਜੀ ਹਾਂਜੀ। ਸੰਦੀਪ ਭਾਜੀ, ਇਹ ਵੀ ਵੱਛੀ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਦੀ ਭਾਜੀ, ਹਾਂ ਨਾ ਜੀ, ਹਾਂ ਪੰਜ ਸੌ ਛੋੜ ਭਾਈ ਜੀ, ਕਹਿ
ਪੰਤਾਲੀ ਹਜ਼ਾਰ ਦੀ, ਪੰਜ ਸੌ ਹੀ ਛੋੜ।
ਛੱਡ ਦਾਂਗੇ ਜੀ,
ਤਾ ਜੀ।
ਉਹ ਕੰਮ ਰੱਖੋ ਬਾਈ ਸਰੋਂ ਨਾਲ, ਪੰਜ
ਛੱਡ ਦਾਂਗੇ ਪੰਜ ਸੌ।
ਹਾਂਜੀ ਹਾਂਜੀ
ਸੌ ਹੀ
ਠੀਕ ਹੈ ਜੀ।
ਹਾਂਜੀ, ਪੰਜ ਸੌ ਭਾਜੀ।
ਬਾਈ ਜੀ, ਪੰਜ ਸੌ ਛੋੜ।
ਅੱਜ ਅੱਜ ਮੁੱਲ ਨਹੀਂ ਕਰਨੇ ਅੱਜ
ਹਾਂਜੀ,
ਅੱਜ ਮੁੱਲ ਨਹੀਂ ਸੰਦੀਪ ਭਾਜੀ।
ਅੱਜ ਮੁੱਲ ਨਹੀਂ ਕਰਨੇ ਅੱਜ।
ਅੱਜ ਹਾਂ ਨਾ ਜੀ, ਚਲੋ
ਆ ਇਹ ਵੱਛੀ ਸੰਦੀਪ ਭਾਜੀ ਸਵੇਰ ਦੀ ਸੂਈ ਜੇ, ਮਨੇਰ ਦੀ।
ਅੱਜ ਅੱਜ ਹੀ ਸਹੀ ਹੈ।
ਹਾਂਜੀ, ਬਾਕੀ ਥਣ ਓਕੇ ਆ ਇਹਦੇ।
ਜ਼ਹਿਰ ਜਰੂਰ ਪੈ ਗਈ, ਵਧੀਆ।
ਹਾਂ ਹਾਂਜੀ, ਅਰਜੂਰ ਓਕੇ ਆ। ਇਹਦੇ ਮਗਰ ਵੀ ਵੱਛੀ ਜੇ।
ਲਓ ਜੀ, ਇਹ ਵੀ ਦੇਖੋ ਕਰਾ ਦੇ।
ਜਰਸੀ ਭਾਜੀ, ਇਹ ਵੀ ਕਾਲੀ।
ਥਣ ਲੈਵੇ ਦਿਖਾਓ ਜੀ ਮਾੜਾ ਜਿਹਾ ਵੀ।
ਠੀਕ ਹੈ ਜੀ।
ਲਾਤਾ ਫੜਿਆ ਨਹੀਂ।
ਹਾਂ ਵੇਖੋ, ਬਸ ਠੀਕ ਆ। ਬੱਚਾ ਮਗਰ ਬੱਚੀ ਬੱਚੀ, ਬਸ ਠੀਕ ਆ।
ਨਹੀਂ, ਇਹਦੇ ਵੱਛੀ ਜੀ। ਹਾਂ, ਵੱਛਾ ਇੱਕੋ ਹੀ ਆ, ਦੋ ਵੱਛੀਆਂ
ਕਾਲੀ ਬੜੀ ਪੈਂਦੀ ਬੱਚੇ।
ਹੌਲੀ ਹੌਲੀ ਪੈਣੇ ਬੱਚੇ ਬੱਚੇ ਤਾਜੀ ਹੈਗੀ ਨਾ, ਫਿਰ ਤੁਹਾਨੂੰ ਪਤਾ ਹੀ ਆ,
ਬੱਚੇ ਕਰਕੇ ਨਾ। ਕੋਈ ਨਹੀਂ, ਕੋਈ ਨਹੀਂ। ਹਾਂਜੀ ਹਾਂਜੀ। ਹਾਂ
ਉਸਨੇ ਕਰਨਾ ਹੀ ਫਿਰ ਜੀ ਹਨਾ।
ਹਾਂਜੀ ਹਾਂਜੀ।
ਹਾਂਜੀ ਫਿਰ
ਸੰਦੀਪ ਭਾਜੀ, ਤਰਤਾਲੀ ਹਜ਼ਾਰ ਦੀ।
ਤਰਤਾਲੀ ਹਜ਼ਾਰ ਦੀ।
ਬਸ ਸੌ ਸੌ ਨਹੀਂ ਭਾਜੀ ਇਹਦੇ ਵਿੱਚੋਂ ਸੌ
ਹਾਂਜੀ,
ਨਹੀਂ, ਪੰਜ ਸੌ ਹੀ ਛੱਡ ਦਾਂਗੇ, ਕੋਈ ਗੱਲ ਨਹੀਂ।
ਪੰਜ ਸੌ ਦੇ ਚਲੋ ਠੀਕ ਆ ਜੀ।
ਜਾਣ ਦੋ, ਕੋਈ ਨਹੀਂ ਆ, ਜਾਣ ਦੋ, ਜਾਣ ਦੋ।
ਪੰਜ ਸੌ ਹੀ, ਪੰਜ ਸੌ ਹੀ ਜਾਣ ਦੋ
ਹਾਂ, ਜ਼ਿਆਦਾ ਨਾ ਹੁਣ ਕੋਈ ਕਵੇ ਆਣ ਕੇ ਸੰਦੀਪ ਭਾਜੀ, ਹਨਾ।
ਬਿਲਕੁਲ। ਇਹ ਹਾਂ ਨਾਲ ਹੀ ਰਾਮ ਕੰਮ ਆ।
ਹਾਂ ਨਾ ਆ। ਹਾਂਜੀ ਹਾਂਜੀ। ਇਹ ਵੱਛੀ ਗੱਬਣ ਜੇ।
ਇਹ ਗੱਬਣਾ
ਇਹ ਵੀ ਭਾਈ ਜਰਸੀ ਜੇ, ਜਰਸੀ ਸਾਹੀਵਾਲ ਦੀ ਮਿਕਸ ਹੈ ਭਾਜੀ।
ਇਹਨੇ ਸੰਦੀਪ ਭਾਜੀ ਸੋਲਾਂ ਸਤਾਰਾਂ ਕਿਲੋ ਦੁੱਧ ਭਰਿਆ ਵਾ ਪਿਛਲੇ ਸੂਏ, ਤੇ ਐਰਕੀ ਵੀ ਵੱਛੀ ਨੂੰ ਅਜੇ ਪਤਾ ਨਹੀਂ ਆ ਕੋਈ ਫੋਨ ਦਾ।
ਲੇਵਾ ਲੂਆ ਬਹੁਤ ਵਧੀਆ ਬਣਾਇਆ ਨਾ।
ਹਾਂਜੀ, ਲੇਵਾ। ਹਾਂਜੀ, ਅਜੇ ਉਹ ਆਂਦੇ ਸੀ ਕਿ ਜਦੋਂ ਸੂਗੀ ਲੰਮੇ ਪੈ ਪੈ ਸੂਗੀ ਫਿਰ।
ਅੱਛਾ, ਆ ਜਾਓ, ਲਿਆਓ ਜੀ।
ਹਾਂਜੀ, ਘਰ ਵਾਲਿਆਂ ਕੋ ਵੱਛੀ ਲਈ ਆ ਇਹ।
ਨਹੀਂ ਚੰਗੀ ਬੈੜ ਬਾਈ ਜੀ।
ਹਾਂਜੀ
ਠੀਕ ਹੈ, ਲਿਆਓ ਲਿਆਓ ਕਰਾਂ ਜੀ, ਚੱਲਣ ਦੋ। ਥਣ ਬੜਾ ਮੁੱਠੀ ਲੱਗਿਆ ਮੈਂ।
ਹਾਂ, ਮੁੱਠੀ ਵਾਲਾ ਖਾਣਾ।
ਕਾਲੂ ਜੀ, ਫਿਰ ਅੱਜ ਤੁਸੀਂ ਘੱਟ ਹੀ ਬੋਲਦੇ ਅੱਜ।
ਅੱਜ ਕਾਲੂ ਵੀ ਬੋਲ ਦੂਗਾ ਜੀ ਹੁਣ।
ਹਾਂਜੀ ਹਾਂਜੀ ਭਾਈ, ਮੈਂ ਨਾ ਭਾਜੀ ਹੁਣੀ ਅੱਜ ਆਇਆ, ਸਾਨੂੰ ਇੰਨੀ ਬੜੀ ਖੁਸ਼ੀ ਨਾਲ ਭਾਜੀ ਨੇ ਮੰਗਤਾ ਰੱਖਿਆ ਨਾ।
ਹਾਂਜੀ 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 ਹਾਂਜੀ।
ਹਾਂਜੀ ਹੈ,
ਬੋਲੂਗਾ ਜੀ ਕਾਲੂ ਹੀ ਹੁਣ, ਕਾਲੂ ਹੀ ਬੋਲੂਗਾ।
ਮੈਂ ਬੋਲਾਂ ਜੀ ਉਹਦਾ
ਬੋਲੋ ਕਾਲੂ ਜੀ। ਬੋਲ ਕਾਲੂ।
ਹਾਂਜੀ,
ਛਿਆਲੀ ਹਜ਼ਾਰ ਦੀ ਭਾਜੀ, ਹਾਂ ਨਾ ਹੀ ਦੇ ਦਾਂਗੇ ਜੀ।
ਛਿਆਲੀ ਹਜ਼ਾਰ। ਹਾਂ ਨਹੀਂ,
ਹਾਂ ਨਾ ਹੀ ਭਾਜੀ,
ਜਾਣ ਦੋ,
ਪੰਜ ਸੌ ਹੀ, ਪੰਜ ਸੌ ਹੀ।
ਪੰਜ ਸੌ ਵਾਲਾ ਕੰਮ ਇਹ ਚ ਭਾਜੀ, ਸਰੋਂ ਵਾਲਾ ਕੰਮ ਕਰਨਾ ਜਿਹਦਾ ਭਾਈ ਸਰੋਂ ਨਹੀਂ ਆਉਂਦਾ, ਪੰਜ ਸੌ ਹੀ ਮਾਲ ਕਰਨਾ,
ਹਾਂ ਬਸ ਪੰਜ ਸੌ ਹੀ। ਪਹਿਲਾਂ ਦੋ ਸੌ ਦੀ
ਜਾਣ,
ਵੱਧ ਮੰਗਣੇ ਨਹੀਂ।
ਬਾਈ ਨੇ ਵੇਲੇ ਦਿਲ ਕਿੱਡਾ ਰੱਖਿਆ, ਪੰਜ ਸੌ ਕਰਤੇ
ਠੀਕ ਹੈ, ਹਾਂਜੀ ਹਾਂਜੀ। ਨਹੀਂ ਨਹੀਂ, ਸਹੀ ਗੱਲ ਭਾਈ,
ਹਾਂ, ਜਾਣ ਦੋ, ਜਾਣ ਦੋ।
ਬਸ, ਪੱਕੇ ਨੇ।
ਚਾਹੀਦਾ ਵੇ ਤਾਂ ਪਚਵੰਜਾ ਮੰਗ ਕੇ ਆਪਾਂ ਫੇਰ ਹੌਲੀ ਹੌਲੀ ਕਰਦੇ ਆਵਾਂਗੇ, ਉਹ ਕੀ ਫਾਇਦਾ ਨਹੀਂ ਕੋਈ ਹੈਗਾ।
ਨਹੀਂ ਉਹ ਕਰਨਾ ਨਹੀਂ ਕੰਮ ਆਪਾਂ ਐਵੇਂ ਬਾਹਰ ਕੀ ਫਾਇਦਾ, ਗਾਲਾਂ ਹੀ ਖਾਣੀਆਂ।
ਹਾਂਜੀ, ਲਾਸਟ ਪੀਸ ਸੰਦੀਪ ਭਾਜੀ ਹੁਣ ਸਾਹੀਵਾਲ ਚ, ਇਹ ਵੀ ਗੱਬਣ।
ਲਾਸਟ ਪੀਸ ਆ, ਇਹ ਵੀ ਗੱਬਣੀ ਆ। ਲਓ ਜੀ, ਲਾਸਟ ਪੀਸ ਤੇ ਗੱਬਣ ਵੇਖੋ ਕਰਾਂ, ਦੂਜਾ ਸੂਆ,
ਹਾਂਜੀ ਹਾਂਜੀ, ਦੂਜਾ ਸੂਆ ਜੇ।
ਉਹ ਦੂਜਾ ਸੂਆ ਤੇ ਵੇਖੋ ਵੇਟ ਕਰਾਂ ਦੇ। ਨਹੀਂ ਸੋਹਣੀ ਵੈੜ ਇਹ ਵੀ, ਇਹ ਵੀ।
ਅਜੇ ਭਾਈ ਦਿਨ ਦਸ ਦਸ ਕਿ ਲੈ ਜੂ ਭਾਜੀ, ਬੋਲੀ
ਖੁੱਲੇ ਡੁੱਲੇ ਲੈ ਜਾਓ ਮੁੜ ਕੇ, ਬਣੂ ਵੱਛੀ ਬੜੀ।
ਹਾਂਜੀ, ਦਸ ਦਿਨ ਲੈ ਜੂ ਘੱਟੋ ਘੱਟ
ਦਸ ਦਿਨ ਦਸ ਲੈ ਜੂ, ਬਣੀ ਬਣੀ ਭਾਜੀ।
ਹਾਂਜੀ,
ਤੇ ਵੇਖੋ ਕਰਾਂ ਦੀ ਚੀਜ਼ ਹੈ ਭਾਜੀ ਇਹ ਖਾਣਾ।
ਬਣੂਗੀ ਚੰਗੀ ਸੰਦੀਪ ਭਾਜੀ ਇਹ ਵੀ।
ਆ ਜਾਓ, ਬਸ ਠੀਕ ਆ, ਲੈ ਚਲੋ। ਹਾਂਜੀ ਫਿਰ ਕਾਲੂ ਜੀ
ਹਾਂਜੀ ਭਾਜੀ,
ਬੋਲੋ ਫਿਰ।
ਬੋਲੋ ਬੋਲੋ ਕਾਲੂ ਜੀ, ਬੋਲੋ।
ਕਾਲੂ ਜੀ ਬੋਲੋ।
ਮੈਂ ਅੱਜ ਤੁਹਾਨੂੰ ਨਾ ਬੋਲ, ਅੱਜ ਤੁਸੀਂ ਬੋਲ ਦੋ ਲਾਸਟ ਤੇ ਸੰਦੀਪ
ਆ ਤੁਸੀਂ ਬੋਲ ਦੋ ਭਾਈ, ਲਾਸਟ
ਨਹੀਂ ਨਹੀਂ ਨਹੀਂ
ਭਾਜੀ।
ਪੀਸ ਆ।
ਨਹੀਂ, ਮੈਂ ਨਹੀਂ ਬੋਲਣਾ, ਤੁਸੀਂ ਬੋਲੋ।
ਚਲੋ
ਭਾਈ ਪੈਂਤੀ ਹਜ਼ਾਰ ਦੀ ਹਾਂ ਨਾ ਹੀ ਆ ਜੀ ਇਹ ਵੀ। ਠੀਕ ਹੈ ਜੀ, ਇੱਕੋ ਹੀ ਕੰਮ ਕਰਤਾ, ਅੱਜ ਮੁੱਲ ਨਹੀਂ ਕਰਨੇ, ਅੱਜ ਇਹ ਕਹਿ ਤਾ ਅੱਜ ਪੰਜ ਛੱਡਣਾ
ਛੱਡ ਦਾਂਗੇ ਜੀ ਅੱਜ ਪੰਜਾਂ ਪੰਜਾਂ ਹੀ ਲੱਗਣਾ, ਪੰਜ ਸੌ ਛੱਡ ਦਾਂਗੇ
ਪੰਜ ਸੌ ਹੀ
ਅੱਜ।
ਛੱਡ ਦਾਂਗੇ ਜੀ।
ਸਾਢੇ ਚੌਂਤੀ ਦੀ।
ਚਲੋ
ਹਾਂ, ਸਾਢੇ ਚੌਂਤੀ
ਚਲੋ
ਜਾਣ ਦੋ ਸੰਦੀਪ
ਭਾਜੀ। ਹਾਂ,
ਵੇਲੋ ਪੰਜ ਗਾਵਾਂ ਬਾਈਆਂ ਕੋਲ ਜੀ, ਪਰ ਮੇਰਾ ਵੀਰ ਇੱਥੇ ਆ ਕੇ ਚੈੱਕ ਕਰਕੇ, ਚੁਆਈ ਕਰਕੇ, ਪਾਸ ਕਰਕੇ, ਠੀਕ ਹੈ ਨਾ?
ਭਾਜੀ, ਜਾਣ ਦੋ। ਹਾਂਜੀ, ਚੈੱਕ ਕਰਕੇ, ਹਾਂਜੀ, ਹਾਂ, ਤਸੱਲੀ ਕਰਕੇ।
ਤੇ ਬਾਕੀ ਠੀਕ ਆ, ਸਭ ਵਧੀਆ ਕਿ ਨਹੀਂ ਜੀ?
ਹਾਂਜੀ ਹਾਂਜੀ, ਵਧੀਆ। ਬਾਕੀ ਸੰਦੀਪ ਭਾਜੀ ਵਧੀਆ ਕੰਮ ਚੱਲੀ ਜਾਣ ਡਿਆ ਵਾ।
ਚਲੋ ਬਹੁਤ ਸੋਹਣਾ ਕੰਮ ਬਾਈ ਜੀ। ਵੇਖੋ ਆਪਾਂ ਤਾਂ ਇਹੀ ਕਹਿੰਦੇ ਨੇ ਕਿ ਵਧੀਆ ਕੰਮ ਕਰੋ, ਕਿ ਨਹੀਂ ਜੀ?
ਹਾਂਜੀ, ਗੁਰੂ ਰਾਮਦਾਸ ਦੀ ਕਿਰਪਾ। ਹਾਂਜੀ ਹਾਂਜੀ, ਬਾਕੀ ਚਲੋ ਸਾਫ ਸੁਥਰਾ ਕੰਮ ਆਨੇ ਅਸੀਂ ਸਾਰੇ ਸਾਰੇ ਕਰਨ ਵੀਰ, ਅਸੀਂ ਵੀ ਕਰਨ ਦੇ ਆ, ਸਾਰੇ ਕਰਨ।
ਬਿਲਕੁਲ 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 ਜੀ, ਬਸ ਜੀ, ਬਸ
ਤੇ ਬਾਕੀ ਚਲੋ ਕੰਮ ਸਾਫ ਸੁਥਰਾ ਤੇ ਵਧੀਆ ਚੱਲੀ ਜਾਣ ਡਿਆ ਵਾ।
ਬਸ ਜੀ, ਬਸ ਬਸ।
ਹਾਂਜੀ, ਤੇ ਬਾਕੀ
ਬੋਲੋ ਨੰਬਰ ਜੀ।
ਚੁਰਾਸੀ ਦੋ ਪਝੱਤਰ ਛੱਬੀ ਛੇ ਬਿਆਸੀ, ਕੋਟ ਖਜ਼ਾਨਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਬਾਈ ਜੀ, ਫਿਰ ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਠੀਕ, ਸਤਿ ਸ਼੍ਰੀ।